ਆ ਲੱਖੇ ਸਿਧਾਣੇ ਦਾ ਵੀ ਦਿਮਾਗ ਬਾਹਲਾ ਹਿੱਲ ਗਿਆ ਨਾ। ਪੋਡਕਾਸਟ ਕਰੀ ਜਾਂਦਾ ਰੋਜ਼, ਹੁਣ ਕਹੀ ਜਾਂਦਾਗਾ ਇਹ ਕਬੱਡੀ ਨੂੰ ਮਾਂ ਖੇਡ ਕੇ, ਉਹ ਕਹਿੰਦੇ ਆ ਵੀ ਇਹਨਾਂ ਦੀਆਂ ਮਾਵਾਂ ਕਬੱਡੀ ਖੇਡਦੀਆਂ ਨੇ। ਇਹਨੇ ਕਹਿੰਦਾ ਲੈ ਉਹ ਭਰਾਵਾ, ਮਾਂ ਖੇਡ ਦਾ ਮਤਲਬ ਹੁੰਦਾਗਾ ਅਗਲਾ ਸਤਿਕਾਰ ਦਿੰਦਾਗਾ ਚੀਜ਼ ਨੂੰ ਵੀ ਹਾਂ ਵੀ ਕਬੱਡੀ ਮਾਂ ਖੇਡ ਆ ਸਾਡੀ, ਇਹ ਸਤਿਕਾਰ ਹੈ ਇੱਕ ਹਿਸਾਬ ਦਾ। ਵੀ ਤੈਨੂੰ ਲੋਕ ਯੋਧਾ ਕਹਿੰਦੇ ਆ, ਤੇਰੇ ਬੰਦੇ ਯੋਧਾ ਕਹਿ ਕੇ ਤੈਨੂੰ ਉੱਥੇ ਲਿਖਦੇ ਆ ਤੇਰੀਆਂ ਪੋਸਟਾਂ ਤੇ। ਤੂੰ ਤੂੰ ਕਿੱਧਰ ਦਾ ਯੋਧਾ ਲੱਖੇ ਬਾਈ? ਤੂੰ ਦੱਸ ਦੇ ਵੀ ਤੂੰ ਕਿਹੜੇ ਯੋਧਿਆਂ ਨੇ ਕੰਮ ਕੀਤੇ ਆ? ਬਦਮਾਸ਼ੀਆਂ ਕੀਤੀਆਂ ਹੁਣ ਤੱਕ, ਲੁੱਟਾਂ ਖੋਹਾਂ ਕੀਤੀਆਂ ਹੁਣ ਤੱਕ? ਚਲੋ ਕਿਸੇ ਦੇ ਕਹਿਣ ਤੇ ਕੀਤੀਆਂ, ਤੂੰ ਕੀਤੀ ਤੇ ਇਹ ਕੰਮ ਨੇ ਨਾ। ਤੂੰ ਕਬੱਡੀ ਵਾਲਿਆਂ ਦੇ ਪਿੱਛੇ ਪਿਆ ਹੱਥ ਧੋ ਕੇ, ਕਦੇ ਤੂੰ ਕਿਹਦਾ ਨਾਂ ਲੈਣਾ, ਕਦੇ ਤੂੰ ਕਿਹਦਾ ਨਾਂ ਲੈਣਾ। ਉਹ ਮੇਰਾ ਵੀਰ, ਤੂੰ ਆਪਦਾ ਆਧਾਰ ਹੁਣ ਗਵਾ ਚੁੱਕਿਆ। ਜਿਹੜਾ ਤੂੰ ਆਧਾਰ ਬਣਾਉਣਾ ਚਾਹੁੰਦਾ ਪੰਜਾਬ 'ਚ, ਉਹ ਤੇਰਾ ਨਹੀਂ ਬਣਨਾ, ਠੀਕ ਆ? ਤੂੰ ਇਹ ਤੇਰੀ ਗੱਲਬਾਤ ਹੁਣ ਹਟ ਗਈ ਸੀ। ਤੂੰ ਇਦਾਂ ਦਾ ਮੁੱਦਾ ਚੱਕਿਆ ਵੀ ਕਬੱਡੀ ਇਸ ਟਾਈਮ ਪੂਰੇ ਲੈਵਲ ਤੇ ਚੱਲਦੀ ਪਈ ਹੈ, ਕਬੱਡੀ ਦੀ ਗੱਲ ਕਰੋ, ਕਬੱਡੀ ਵਾਲਿਆਂ ਨੂੰ ਭੰਡੋ, ਠੀਕ ਆ? ਤੂੰ ਨਾਲੇ ਕਹਿੰਦਾ ਨਾ ਵੀ ਸੰਦੀਪ ਨੰਗਲ ਅੰਬੀਆਂ ਜਦੋਂ ਮਾਰਿਆ ਸੁਲਤਾਨ ਸੌਂਸਪੁਰ ਉੱਥੇ ਸੀ ਨੇ ਗਵਾਹੀ ਨਹੀਂ ਦਿੱਤੀ। ਉਹ ਮੇਰਾ ਭਰਾ, ਸੁਲਤਾਨ ਉੱਥੇ ਹੈ ਹੀ ਨਹੀਂ ਸੀਗਾ ਉਦਣ। ਉਦਣ ਸੁਲਤਾਨ ਦਾ ਕਿਤੇ ਹੋਰ ਸੀਗਾ, ਠੀਕ ਆ? ਜਿਹੜੇ ਜਦੋਂ ਮਾਰਿਆ। ਨਾਲ ਦੂਜੀ ਗੱਲ ਆ, ਸੁਲਤਾਨ ਉਦਣ ਤੋਂ ਲੈ ਕੇ ਅੱਜ ਤੱਕ ਫੁੱਲ ਬੋਲ ਰਿਹਾ, ਨੰਗਲ ਅੰਬੀਆਂ ਦੇ ਕਾਤਲਾਂ ਦੇ ਸਿੱਧੇ ਨਾਮ ਲੈਂਦਾ। ਤੇਰੇ 'ਚ ਇੰਨੀ ਹਿੰਮਤ ਹੈਗੀ ਆ? ਤੂੰ ਉਹਨਾਂ ਦਾ ਟੌਟ ਬਣ ਕੇ ਇਹਨਾਂ ਨੂੰ ਭੰਡਣ ਦੇ ਹੋਇਆ। ਉਹ ਬੰਦੇ ਹੀ ਤੇਰੇ ਆ, ਉਹਨਾਂ ਦੇ ਸਿਰ ਤੇ ਤੂੰ ਬੋਲ ਰਿਹਾ ਸਾਰਾ ਕੁਝ। ਤੈਨੂੰ ਵੀ ਪਤਾ ਕੌਣ ਬੰਦੇ ਆ। ਸੋ ਐਵੇਂ ਹਟ ਜਾ ਬਾਈ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ 'ਚ ਨਿਕਲਣਾ, ਠੀਕ ਆ?